ਹਾਂਜੀ ਮਿੱਤਰੋ, ਅੱਜ ਆਪਾਂ Makki ਨੂੰ ਪਾਣੀ ਲਾ ਰਹੇ ਸੀਗੇ ਤੇ ਇਹ ਆਪਣੀ ਮਟਰ ਵਾਲੇ ਵਾਹਣ 'ਚ ਬੀਜੀ ਹੋਈ ਆ। ਤੇ ਜਿਹੜੀ ਗੱਲ ਕਰਨੀ ਆ ਮੈਂ ਅੱਜ ਉਹ ਨਦੀਨ ਤੇ ਕਰਨੀ ਆ ਕਿ ਮਿੱਤਰੋ ਚੌੜੇ ਪੱਤੇ ਵਾਲਾ ਨਦੀਨ ਕੱਖ ਹੋਣ ਬਹੁਤ ਜ਼ਿਆਦਾ ਆ, ਹਨਾ। ਹਰ ਇੱਕ ਦੀ Makki 'ਚ ਮੇਨ ਪ੍ਰੋਬਲਮ ਇਹੀ ਆ, ਬਹੁਤ ਵੱਡੀ ਪ੍ਰੋਬਲਮ ਆ। ਦੇਖੋ ਜੀ ਤੁਸੀਂ ਆਪਣੇ ਕਿਤੇ ਦੇਖਣ ਨੂੰ ਵੀ ਕੁਝ ਹੋਵੇ, ਇਹ ਦੋ ਕਿੱਲੇ Makki ਆ। ਹੁਣ ਇਹਦੇ ਵਿੱਚ ਕਰਿਆ ਕੀ ਹੋਇਆ, ਸਿਰਫ ਬੀਜਣ ਤੋਂ ਨਾਲ ਦੀ ਨਾਲ ਹੀ ਆਪਾਂ ਨੇ ਸਟੰਪ ਬਾਏ ਨੇਮ ਬਾਸਪ ਦੀ ਉਹਦਾ ਸਪਰੇਅ ਕਰਿਆ ਹੋਇਆ। ਤੇ ਤੁਸੀਂ ਦੇਖ ਲਓ ਜੀ, ਕਿਤੇ ਕੋਈ ਵੀ ਨਦੀਨ ਮਾੜਾ ਮੋਟਾ ਵੀ ਨਹੀਂ ਹੈਗਾ। ਤੇ ਇਦੋਂ ਬਾਅਦ ਇਹਨੇ ਛਾਂ ਕਰ ਜਾਣਾ ਬਸ, ਇਦੋਂ ਬਾਅਦ ਤਾਂ ਚੱਕਰ ਹੀ ਨਹੀਂ ਕੋਈ। ਤੇ ਪੂਰੇ ਦਾ ਪੂਰਾ ਖੇਤ ਦੇਖ ਲਓ, ਦੋ ਦੇ ਦੋ ਕਿੱਲੇ ਬਿਲਕੁਲ ਹੀ ਸਾਫ਼ ਪਏ ਆ। ਤੇ ਇੱਥੇ ਆ ਕੇ ਮਿੱਤਰੋ ਆਪਾਂ ਢੋਲੇ ਚੱਕ ਲੈਂਦੇ ਆ ਵੀ ਨਦੀਨ ਵਾਲੀ ਦੱਸੋ ਜੀ, ਚੌੜੇ ਪੱਤੇ ਦੀ ਸਮੱਸਿਆ ਜਿਵੇਂ ਕਿ ਬਿੰਦੀ ਬੁੰਦੀ ਹੋਰ ਲੱਲਾ ਪੱਬਾ ਕਾਫੀ ਨਦੀਨ ਹੋ ਜਾਂਦਾ, ਤੇ ਕਿੰਨਾ ਉਹ ਤਾਕਤ ਵਾਹਣ ਦੀ ਤੁਹਾਡੀ ਹੁਣ ਤੱਕ ਦੀ ਲੈ ਲਾਂਦਾ। ਉਹ ਤੋਂ ਬਾਅਦ ਚ ਮਾਰਨ ਦਾ ਕੋਈ ਫਾਇਦਾ ਨਹੀਂ। ਤੇ ਤੁਸੀਂ ਪਹਿਲਾਂ ਹੀ ਕਵਰ, ਇਲਾਜ ਨਾਲੋਂ ਕਹਿੰਦੇ ਪਰਹੇਜ਼ ਚੰਗਾ, ਉਹ ਪਹਿਲਾਂ ਹੀ ਰੱਖਿਆ ਕਰੋ ਨਾ ਕਵਰ ਕਰਕੇ। ਇਸ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਅਸਰ ਬਹੁਤ ਵੱਡੇ ਵੱਡੇ ਹੁੰਦੇ ਆ ਮਿੱਤਰੋ। ਤੇ ਬਾਕੀ ਆਪਾਂ ਹੁਣ ਰੀਲਾਂ ਕੰਟੀਨਿਊਸ ਦਿੰਦੇ ਰਹਾਂਗੇ। ਥੋੜ੍ਹਾ ਜਿਹਾ ਲੇਟ ਸੀ, ਬੋਬੀ ਬੂਬੀ ਦੀ ਕਟਾਈ ਚੱਲਦੀ, ਕਣਕ ਕੁਣਕ ਦੀ ਵਾਢੀ ਸੀ, ਤੇ ਬੋਬੀ ਤੇ ਵੀ ਹੋਰ ਸਾਰੀਆਂ ਰੀਲਾਂ ਦਿੰਦੇ ਰਹਾਂਗੇ। ਤੁਸੀਂ Master Kisan ਤੇ ਜੁੜੇ ਰਹੋ ਜੀ, ਤੇ ਰੀਲ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸਾਨਾਂ ਤੱਕ ਥੋੜ੍ਹੀ ਦੇਖ ਕੇ ਜ਼ਿਆਦਾ ਪਤਾ ਲੱਗ ਜਾਂਦਾ, ਹਨਾ। ਤੇ ਬਾਕੀ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਜੀ ਅਗਲੀ ਰੀਲ ਤੇ ਜਲਦੀ। ਧੰਨਵਾਦ ਜੀ।